ਮੈਂ ਸ਼ਹੀਦ ਹੋਣੋਂ ਬਚ ਗਿਆ, ਮੈਨੂੰ ਮੌਤ ਹੀ ਦੇ ਦਿਓ। ਜ਼ਰਾ ਇੱਕ ਮਿੰਟ ਲਈ ਸੋਚ ਕੇ ਦੇਖੋ ਇਸ ਫੌਜੀ ਬਾਰੇ, ਜੋ ਬੜਿਆ ਚਾਵਾਂ ਨਾਲ ਦੇਸ਼ ਦੀ ਸੇਵਾ ਲਈ ਫੌਜ 'ਚ ਭਰਤੀ ਹੋਇਆ ਸੀ ਤੇ ਅੱਜ ਉਸਦੇ ਦਿਲ 'ਚ ਕਿੰਨਾ ਦਰਦ ਹੋਵੇਗਾ ਜੋ ਇਹ ਅਲਫਾਜ਼ ਉਹ ਬੋਲ ਰਿਹਾ ਹੈ ਕਿ ਮੈਂ ਸ਼ਹੀਦ ਨਹੀਂ ਹੋਇਆ, ਮੇਰੇ ਗੋਲੀ ਮਾਰ ਦਿਓ, ਮੈਨੂੰ ਮੌਤ ਦੇ ਦਿਓ। ਅਸਲ 'ਚ ਹੋਣੀ ਇਹ ਵਾਪਰੀ ਸੀ ਕਿ ਜੰਮੂ ਕਸ਼ਮੀਰ 'ਚ ਇਹ ਫੌਜੀ ਆਪਣੇ ਸਾਥੀ ਜਵਾਨਾਂ ਨਾਲ ਅਨੰਤਨਾਗ 'ਚ ਤੈਨਾਤ ਸੀ ਅਤੇ 2001 'ਚ ਅੱਤਵਾਦੀਆਂ ਨੇ ਇਹਨਾਂ ਦੀ ਗੱਡੀ ਉਡਾ ਦਿੱਤੀ। ਨਾਲ ਦੇ ਸਾਥੀ ਜਵਾਨ ਸ਼ਹੀਦ ਹੋ ਗਏ ਤੇ ਫੌਜੀ ਨਿਰਭੈ ਸਿੰਘ ਬਚ ਗਿਆ, ਪਰ ਉਸ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਫੌਜੀ ਸਾਰੀ ਜ਼ਿੰਦਗੀ ਮੰਜੇ ਤੇ ਕੱਟਣ ਲਈ ਮਜਬੂਰ ਹੋ ਗਿਆ। ਖਾਣਾ ਕੀ, ਮਲ ਮੂਤਰ ਕੀ, ਸਭ ਕੁਝ ਬੈੱਡ ਤੇ। ਤੇ ਨਿਰਭੈ ਸਿੰਘ ਦੀ ਪਤਨੀ ਹੀ ਉਸ ਦੀ ਸੇਵਾ ਕਰਦੀ ਹੈ। ਅਤੇ ਹੱਦ ਇਹ ਨਹੀਂ, ਹੱਦ ਤਾਂ ਇਹ ਹੈ ਕਿ ਮੁੜ ਕੇ ਸਰਕਾਰ ਨੇ ਜੋ ਕੀਤਾ, ਕੋਈ ਮੈਡੀਕਲ ਸਹੂਲਤ ਨਹੀਂ, ਕੋਈ ਕੰਟੀਨ ਦੀ ਸਹੂਲਤ ਨਹੀਂ, ਕੋਈ ਨੌਕਰੀ ਨਹੀਂ, ਮਹਿਜ਼ 16,000 ਰੁਪਏ ਮਿਲਦੇ ਨੇ, ਜਿਸ 'ਚ ਇਹ ਪਰਿਵਾਰ ਆਪਣਾ ਗੁਜ਼ਾਰਾ ਕਰਦਾ ਹੈ। ਆਲੀਸ਼ਾਨ ਘਰ ਤਾਂ ਮੰਤਰੀਆਂ ਦੇ, ਸਰਕਾਰੀ ਮੁਲਾਜ਼ਮਾਂ ਦੇ ਤੁਸੀਂ ਦੇਖੇ ਹੋਣੇ, ਹੁਣ ਇਸ ਫੌਜੀ ਦੇ ਕੱਚੇ ਘਰ ਤੇ ਵੀ ਨਿਗਾਹ ਮਾਰ ਲਓ ਤੇ ਦਰਦ ਵੀ ਸੁਣ ਲਓ ਇਸ ਪਰਿਵਾਰ ਦਾ।
ਮੈਂ ਜੀ 1993 ਦੇ ਵਿੱਚ ITBP ਦੇ ਵਿੱਚ ਭਰਤੀ ਹੋਇਆ ਸੀਗਾ। ਉਸ ਤੋਂ ਬਾਅਦ ਮੇਰੀ ਡਿਊਟੀ ਸ੍ਰੀਨਗਰ ਦੇ ਵਿੱਚ ਅਨੰਤਨਾਗ ਜ਼ਿਲ੍ਹੇ ਦੇ ਵਿੱਚ ਲੱਗੀ, ਜਿੱਥੇ ਸਾਡੀ 24 ਅਪ੍ਰੈਲ 2001 ਨੂੰ ਅੱਤਵਾਦੀਆਂ ਨੇ ਗੱਡੀ ਉਡਾ ਦਿੱਤੀ। ਮੇਰੇ ਨਾਲ ਦੇ ਜਵਾਨ ਸ਼ਹੀਦ ਹੋ ਗਏ। ਮੈਂ ਸੜਕ ਦੇ ਉੱਪਰ ਡਿੱਗਿਆ ਤੇ ਮੇਰੀ ਰੀੜ੍ਹ ਦੀ ਹੱਡੀ ਟੁੱਟ ਗਈ। ਉਸ ਤੋਂ ਬਾਅਦ ਅੱਜ ਤੱਕ ਮੈਨੂੰ 18 ਸਾਲ ਹੋ ਗਏ, ਮੈਂ ਬੈੱਡ ਪੇਸ਼ੈਂਟ ਹਾਂ। ਮੇਰਾ 2.5 ਸਾਲ ਇਲਾਜ ਚੱਲਿਆ, ਜੋ ਕਿ ਮੈਂ ਚੱਲ ਫਿਰ ਨਹੀਂ ਸਕਦਾ। ਉਸ ਤੋਂ ਬਾਅਦ ਅੱਜ ਤੱਕ 18 ਸਾਲ ਤੋਂ ਮੇਰੇ ਘਰ ਵਾਲੀ ਮੇਰੀ ਟ੍ਰੀਟਮੈਂਟ ਕਰਦੀ ਆ, ਇਹ ਮੈਨੂੰ ਬਿਠਾਉਂਦੀ ਆ, ਇਹ ਮੇਰਾ ਸਾਰਾ ਕੁਝ ਕਰਦੀ ਆ, ਮਲ ਮੂਤਰ ਤੋਂ ਲੈ ਕੇ ਮੇਰਾ ਸਾਰਾ ਕੁਝ ਸਹੀ ਕਰਦੀ ਆ। ਕੀ ਮੈਂ ਸਰਕਾਰ ਨੂੰ ਪੁੱਛਦਾ ਜਾਂ ਕੋਈ ਵੀ ਮਤਲਬ ਕਿ ਆਪਣੇ ਦੇਸ਼ ਦੇ ਜੋ ਵੀ ਮੰਤਰੀਆਂ ਨੂੰ ਪੁੱਛਦਾ ਵੀ ਕਿ ਮੇਰੇ ਘਰ ਵਾਲੀ ਦੀ ਜ਼ਿੰਮੇਵਾਰੀ ਆ ਸਾਰੀ? ਇੱਕ ਬੰਦਾ ਦੇਸ਼ ਦੇ ਲਈ ਮਰਿਆ, ਬਾਰਡਰ ਤੇ ਮਰਿਆ। ਅੱਜ ਮੈਨੂੰ ਨਾ ਤਾਂ ਕੰਟੀਨ ਦੀ ਸਹਾਇਤਾ ਮਿਲ ਰਹੀ ਹੈ, ਨਾ ਕੋਈ ਮੈਡੀਕਲ ਦੀ ਸਹਾਇਤਾ ਮਿਲ ਰਹੀ ਹੈ। ਮੇਰੇ ਬੱਚੇ ਨੇ ਉਹ ਵੀ ਉਹਨਾਂ ਨੂੰ ਕੋਈ ਨਹੀਂ ਪੜ੍ਹਾ ਰਿਹਾ, ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲ ਰਿਹਾ। ਮੇਰਾ ਸਿਰਫ 16,000 ਦੇ ਵਿੱਚ ਇਹ ਸਾਰਾ ਘਰ ਚੱਲਦਾ, ਨਾ ਮੇਰੇ ਪਾਸ ਕੋਈ ਜ਼ਮੀਨ ਹੈ, ਕੁਛ ਨਹੀਂ ਹੈਗਾ। ਮੈਂ ਸਰਕਾਰ ਤੋਂ ਜਾਂ ਸਾਰੇ ਮੰਤਰੀਆਂ ਨੂੰ ਮੈਂ ਲੈਟਰ ਕੱਢ ਚੁੱਕਿਆ। ਅੱਜ ਮੈਂ ਮੰਗ ਕਰਦਾ, ਮੇਰਾ ਘਰ ਦੇਖੋ ਜੀ, ਪੂਲਿਆਂ ਦਾ ਘਰ, ਕੱਚਾ ਘਰ ਆ, ਮੇਰੇ ਬੱਚਿਆਂ ਦੀ ਪੜ੍ਹਾਈ ਆ ਸਾਰੀ ਰੁਕੀ ਪਈ ਆ। ਮੈਂ ਸੋਚਦਾ ਵੀ ਸਰਕਾਰ ਤੋਂ ਮੈਨੂੰ ਮਦਦ ਮਿਲੇ, ਮੇਰੇ ਟ੍ਰੀਟਮੈਂਟ ਲਈ ਮਦਦ ਮਿਲੇ, ਮੈਨੂੰ ਘਰ ਪਾਉਣ ਲਈ ਮਦਦ ਮਿਲੇ, ਮੇਰੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਇੱਕ ਮੇਰੇ 16,000 ਤੇ ਮੇਰਾ ਘਰ ਨਹੀਂ ਚੱਲਦਾ। ਅੱਜ ਕੁੜੀ ਆ ਮੇਰੀ ਪਲੱਸ 2 ਕਰ ਗਈ, BSc ਕਰ ਰਹੀ ਆ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਇੱਕ ਬੱਚੇ ਨੂੰ ਮੇਰੇ ਨੂੰ। ਪੰਜਾਬ ਗੌਰਮੈਂਟ ਮੈਨੂੰ ਨੌਕਰੀ ਦੇਵੇ, ਸੈਂਟਰ ਗੌਰਮੈਂਟ ਨੌਕਰੀ ਦੇਵੇ, ਕੁਛ ਤੋਂ ਕਰੇ ਮੇਰਾ। ਕੋਈ ਨਹੀਂ ਪੁੱਛ ਰਿਹਾ ਜੀ ਅੱਜ। ਜਾਂ ਫਿਰ ਮੈਨੂੰ ਆਤਮ ਹੱਤਿਆ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਬਸ ਮੈਂ ਇਹੀ ਚਾਹੁੰਦਾ ਗਾ। ਨਹੀਂ ਕੁਛ ਦੇ ਸਕਦੇ, ਘੱਟੋ ਘੱਟ ਮੈਨੂੰ ਮਰਨ ਤਾਂ ਦੇ ਦਿਓ, ਗੋਲੀ ਮਾਰ ਦਿਓ ਮੇਰੇ।
ਉੱਥੇ ਦੁੱਖ ਦੀ ਮਾਰੀ ਇਸ ਫੌਜੀ ਦੀ ਪਤਨੀ ਦਾ ਕਹਿਣਾ ਹੈ ਕਿ ਲੀਡਰਾਂ ਦੇ ਖੁਦ ਦੇ ਬੱਚੇ ਜਾ ਕੇ ਬਾਰਡਰ ਤੇ ਗੋਲੀਆਂ ਖਾਣ ਤੇ ਉਹ ਅਜਿਹੇ ਹਾਲਾਤਾਂ 'ਚੋਂ ਗੁਜ਼ਰਨ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਕਿੰਨਾ ਮੁਸ਼ਕਿਲ ਹੁੰਦਾ ਹੈ ਗੁਜ਼ਾਰਾ ਕਰਨਾ।
ਜਦੋਂ ਭਰਤੀ ਹੋਏ ਸੀ, ਉਦੋਂ ਬਹੁਤ ਖੁਸ਼ੀ ਹੋਈ ਸੀ ਕਿ ਮੇਰੇ ਘਰ ਵਾਲੇ ਮੈਨੂੰ IT ਦੇ ਵਿੱਚ ਵੀ ਭਰਤੀ ਹੋ ਗਏ, ਮੇਰੀ ਮੰਗਣੀ ਹੋਈ, ਮੈਨੂੰ ਬਹੁਤ ਖੁਸ਼ੀ ਹੋਈ। ਉਦੋਂ ਬਾਅਦ ਆਪਣੇ ਬੱਚੇ ਹੋਏ, ਮੇਰੇ ਬੱਚੇ ਤੋਂ ਬਾਅਦ ਵੀ ਇਹਨਾਂ ਦੇ ਸੱਟ ਲੱਗੀ ਅਨੰਤਨਾਗ ਜ਼ਿਲ੍ਹੇ ਦੇ ਵਿੱਚ ਅਤੇ ਇਹਨਾਂ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਕਿਉਂਕਿ ਮੰਤਰੀਆਂ ਨੂੰ ਕੋਈ ਪਤਾ ਨਹੀਂ ਹੈਗਾ ਵੀ ਕਿਸੇ ਦੀ ਸੱਟ ਦਾ ਜਾਂ ਕਿਸੇ ਦੇ ਦੁੱਖ ਦਾ ਕੀ ਅਹਿਸਾਸ ਹੁੰਦਾ ਹੈ, ਅਤੇ ਜਿਸ ਸਮੇਂ ਕਿਸੇ ਦੇ ਉੱਪਰ ਬੀਤਦੀ ਹੈ ਉਸੇ ਨੂੰ ਹੀ ਪਤਾ ਹੁੰਦਾ ਹੈ। ਤਾਂ ਕਿ ਵੋਟਾਂ ਲੈ ਕੇ ਵਾਪਸ ਮੁੜ ਜਾਂਦੇ ਨੇ। ਉਹਨਾਂ ਦੇ ਬੱਚੇ ਆਪ ਬਾਰਡਰਾਂ 'ਤੇ ਰਾਖੀ ਕਰਨ, ਛਾਤੀ ਦੇ ਵਿੱਚ ਗੋਲੀਆਂ ਖਾਣ ਤਾਂ ਉਹਨਾਂ ਨੂੰ ਦਰਦ ਹੋਵੇ ਵੀ ਇਸ ਤਰ੍ਹਾਂ ਰਖਵਾਲੀ ਲਈ ਮਾਵਾਂ ਦੇ ਪੁੱਤ ਸ਼ਹੀਦ ਹੋ ਜਾਂਦੇ ਨੇ ਔਰ ਪਤਨੀਆਂ ਦੇ ਪਤੀ ਵੀ ਸ਼ਹੀਦ ਹੋ ਜਾਂਦੇ ਹਨ, ਅਤੇ ਉਹਨਾਂ ਨੂੰ ਬਹੁਤ ਮੁਸ਼ਕਲ ਹੈ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ। ਕਿਉਂਕਿ ਮੇਰੀ ਤਾਂ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਮੇਰੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਅਤੇ ਮੇਰੇ ਘਰ ਦਾ ਪਾਲਣ ਪੋਸ਼ਣ ਕੀਤਾ ਜਾਵੇ, ਤਾਂ ਕਿ ਮੈਂ ਅੱਜ 18 ਸਾਲ ਤੋਂ ਲੈ ਕੇ ਇਹਨਾਂ ਦੀ ਦੇਖਭਾਲ ਕਰ ਰਹੀ ਹਾਂ। ਸਾਡਾ ਕੋਈ ਨਹੀਂ ਹੈਗਾ ਅੱਜ ਦੀ ਘੜੀ ਦੇ ਵਿੱਚ।
ਤੇ ਜਦੋਂ ਸਾਡੇ ਪੱਤਰਕਾਰ ਨੇ sangrur ਇਲਾਕੇ ਦੇ ਡੀਸੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਦੀ ਜਾਂਚ ਕਰਨ ਦੀ ਗੱਲ ਕਹੀ ਅਤੇ ਕਿਹਾ ਕਿ ਉਹ ਜ਼ਿਲ੍ਹੇ ਦੇ ਲੈਫਟੀਨੈਂਟ ਨੂੰ ਨਿੱਜੀ ਤੌਰ ਤੇ ਸਾਬਕਾ ਫੌਜੀ ਨਾਲ ਮਿਲਣ ਜਾਣ ਲਈ ਕਹਿਣਗੇ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ।
ये जो आप फौजी जिनकी ये कंडीशन के बारे में बता रहे हैं, तो इसका पहले तो हमें चेक करना पड़ेगा कि कोई माली सहायता का इनका केस गवर्नमेंट ऑफ punjab को गया है, नहीं गया है, और उस पर अभी तक क्या कार्रवाई हुई है। दूसरा, मैं डिस्ट्रिक्ट सैनिक भलाई ऑफिसर को डायरेक्ट करूंगा कि एक बार खुद इनकी फैमिली को विजिट करके इनका चेक करे और ओवरऑल स्टेटस मेरे को ब्रीफ करे। और जो हमारे ज़िले के गार्डियन ऑफ गवर्नेंस के इंचार्ज लेफ्टिनेंट कर्नल सिद्धू है, उनको भी मैं डायरेक्ट करूँगा एक बार जाके पर्सनली ये एक्स आर्मी पर्सन को मिले और whatever possible support government दे सकती है वो मुहैया ज़रूर कराएंगे।
ਹੁਣ 15 ਅਗਸਤ ਆਉਣ ਵਾਲੀ ਹੈ, ਸਾਨੂੰ ਸਭ ਨੂੰ ਦੇਸ਼ ਭਗਤੀ ਦਾ ਰੰਗ ਚੜ੍ਹੇਗਾ, ਪਰ ਦੇਸ਼ ਦੀ ਰੱਖਿਆ ਕਰਨ ਵਾਲੇ ਫੌਜੀਆਂ ਦੀ ਪਰਵਾਹ ਕਿਹਨੂੰ ਹੈ? ਸਾਡੀਆਂ ਸਰਕਾਰਾਂ ਦਾਅਵੇ ਵੱਡੇ ਵੱਡੇ ਨੇ ਤੇ ਹਾਲ ਤੁਹਾਡੇ ਸਾਹਮਣੇ ਹੈ। ਜ਼ਮੀਨੀ ਹਕੀਕਤ ਕੀ ਹੈ, ਉਹ ਤੁਹਾਡੇ ਸਾਹਮਣੇ ਹੈ। sangrur ਤੋਂ ਕੀਰਤੀਪਾਲ ਦੀ ਰਿਪੋਰਟ, Daily Post Punjabi.
आसमां के पार हम आ चलें अब यार हम,
चाहतों का कारवां भी साथ ले चलें,
मेहनत से अपनी पालेंगे मंजिल, मुश्किलें ना बदल सकेंगी अपना मुस्तकबिल। Pyramid College of Business and Technology, चाहा जो भी हमने हाँ पा लिया वही। Pyramid College of Business and Technology, admissions open. Call 93978 93978।